ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ SANDEEP SHORT NEWS ਕੁਰਾਲੀ ਦੇ ਨਾਲ ਤੇ ਅੱਜ ਤੁਹਾਨੂੰ ਜੋ ਲਾਈਵ ਤਸਵੀਰਾਂ ਦਿਖਾਵਾਂਗੇ, ਇਹ ਖੇਡ ਪ੍ਰੇਮੀ ਸੁਰਿੰਦਰ ਸਿੰਘ ਬੁੱਗਾ ਚੈੜੀਆਂ, ਜਿਨ੍ਹਾਂ ਦੇ ਕਿ ਪਿਛਲੇ ਦਿਨੀ ਬਾਦਸ਼ਾਹ ਬਲਦ ਦੀ ਮੌਤ ਹੋ ਗਈ ਸੀ। ਅੱਜ ਉਹਨਾਂ ਦੇ ਬਾਦਸ਼ਾਹ ਬਲਦ ਦੀ ਜੋ ਅੰਤਿਮ ਅਰਦਾਸ ਹੈ, ਉਹ ਪਿੰਡ ਕਰਾਲ ਮਾਜਰਾ ਦੇ ਮੁਨੀ ਜੀ ਦੇ ਸਥਾਨ ਤੇ ਕਰਵਾਈ ਜਾ ਰਹੀ ਹੈ। ਇਸ ਮੌਕੇ ਤੇ ਇਲਾਕੇ ਦੀਆਂ ਨਾਮਵਰ ਸ- ਹਸਤੀਆਂ ਵੀ ਪਹੁੰਚੀਆਂ ਤੇ ਸੁਰਿੰਦਰ ਸਿੰਘ ਬੁੱਗਾ ਜੀ ਜੋ ਆਪਣੇ ਬਲਦ ਨੂੰ ਲੈ ਕੇ ਭਾਵੁਕ ਹੁੰਦੇ ਵੀ ਨਜ਼ਰ ਆਏ। ਇਸ ਮੌਕੇ ਤੇ ਖੇਡ ਪ੍ਰੇਮੀ ਤੇ ਇਲਾਕੇ ਦੇ ਮੋਹਤਬਰ ਸੱਜਣ ਇਸ ਦੁੱਖ ਦੀ ਘੜੀ ਵਿੱਚ ਉਹਨਾਂ ਦੇ ਨਾਲ ਹਾਜ਼ਰੀ ਲਗਵਾਈ ਤੇ ਬੁੱਗਾ ਜੀ ਵੱਲੋਂ ਆਈ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਹੈ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ। ਜੁੜੇ ਰਹੋ ਸਾਡੇ ਚੈਨਲ SANDEEP SHORT NEWS ਕੁਰਾਲੀ ਦੇ ਨਾਲ।
ਇਹ ਵੱਧ ਫੁੱਲ ਰਹੀ ਹੈ, ਖਤਮ ਹੋਣਾ ਤਾਂ ਦੇਖੋ ਅੱਜ ਕਾਰਤੂਸ ਕਿੰਨੇ ਪ੍ਰਕੋਪ। ਬਹੁਤ ਟੌਪ ਦੀ ਕਿਤਾਬ ਲਿਖੀ ਕਿਸੇ ਨੇ, ਨਿਰਪੱਖ ਹੋ ਕੇ ਲਿਖੀ ਹੋਈ, ਕਿਸੇ ਰਾਜਨੀਤੀ ਦੀ ਗੱਲ ਨਹੀਂ। ਤੇ ਜਾ ਕੇ ਕਿੱਥੇ ਲਿਖੀ? ਯਹੋਵਾ ਤੇ ਖੋਜ ਕੀਤੀ ਇਜ਼ਰਾਈਲ ਦੇ ਵਿੱਚ। ਅੱਜ ਕਿਉਂ ਜੰਗ ਹੋ ਰਹੀ? ਭੈਣਾਂ ਬੈਠੀਆਂ ਮੇਰੀਆਂ, ਧੀਆਂ ਵੀ ਬੈਠੀਆਂ, ਮਾਤਾਵਾਂ ਵੀ ਬੈਠੀਆਂ। ਅੱਜ ਜਾ ਕੇ ਲੈ ਕੇ ਆਉਣਾ ਕੀ ਹੋ ਰਿਹਾ ਹੈ? ਤੇ ਕਲਯੁਗ ਹੈ ਪਾਤਸ਼ਾਹ ਜੀ ਕਹਿੰਦੇ ਨੇ, ਕਲੀ ਅੰਦਰ ਨਾਨਕਾ ਜਿੰਨਾ ਕਾ ਅਵਤਾਰ, ਤੁਤ ਜਨੂਰਾ ਧੀ ਜਨੂਰੀ, ਜੋੜੂ ਜਿੰਨਾ ਕੀ ਸਿਕਦਾਰ। ਇਸ ਕਰਕੇ ਜਿਹੜੇ ਸ਼ੌਂਕ ਨੇ ਤੇ ਮੁਹੱਬਤਾਂ ਵਾਲਿਆਂ ਦੇ ਨਾਲ ਹੀ ਫਤਿਹ ਗਰੁੱਪ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ। ਮਹਾਰਾਜ ਏਦਾਂ ਦੇ ਗਰੁੱਪਾਂ ਨੂੰ ਬਖਸ਼ਿਸ਼ ਕਰਨ, ਕਿਰਪਾ ਕਰਨ, ਚੜ੍ਹਦੀ ਕਲਾ 'ਚ ਰੱਖਣ, ਤਾਂ ਕਿ ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਪਿਆਰਿਓ ਅੰਦਰੋਂ ਪਿਆਰ ਹੀ ਕਹਿ ਦੋ ਇਹਨੂੰ, ਅੰਦਰੋਂ ਇੱਕ ਸ਼ੌਂਕ ਜਿਵੇਂ ਜਾਗਦਾ ਹੈ, ਇਹ ਕਿਸੇ ਵਿਰਲੇ ਵਿਰਲੇ ਨੂੰ ਹੁੰਦਾ ਹੈ, ਉਹ ਵੀ ਉਹੀ ਜਗਾ ਸਕਦਾ ਜਿਹਦੇ ਅੰਦਰ ਜੀਵਾਂ ਪ੍ਰਤੀ ਪਿਆਰ ਹੈ। ਸੋ ਆਓ ਇੱਥੇ ਹੀ ਸਮਾਪਤੀ ਹੈ। ਸੋ ਵਾਹਿਗੁਰੂ ਕਿਰਪਾ ਕਰੇ, ਸਭਨਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਹੋਣ। ਸੋ ਸਾਰੀਆਂ ਸੰਗਤਾਂ ਦਾ, ਪਹੁੰਚੇ ਹੋਏ ਇਲਾਕੇ ਦੇ ਪਤਵੰਤੇ ਸੱਜਣ, ਬਹੁਤ ਰੂਹਾਂ ਬੈਠੀਆਂ ਸੰਗਤ ਵਿੱਚ, ਦੂਰੋਂ ਦਰਾਡਿਓਂ ਇਲਾਕੇ ਤੋਂ ਪਹੁੰਚੀਆਂ ਹੋਈਆਂ, ਕਿਉਂਕਿ ਇਸ ਪਰਿਵਾਰ ਦਾ ਸਰਦਾਰ ਜਸਮੇਲ ਸਿੰਘ ਜੀ ਜਥੇਦਾਰ ਜੀ, ਉਹਨਾਂ ਦਾ ਤਾਂ ਜੀਵਨ ਹੀ ਬੜਾ ਵਿਲੱਖਣ ਸੀ। ਉਹੀ ਗੁੜਤੀ ਅੱਜ ਸੁਰਿੰਦਰ ਸਿੰਘ ਬੁੱਗਾ ਜੀ ਦੇ ਵਿੱਚ। ਮੇਰੇ ਇੱਕ ਛੋਟੀ ਜਿਹੀ ਘਟਨਾ ਯਾਦ ਆ ਗਈ ਤੇ ਉਹ ਬਸ ਸਮਾਪਤੀ ਇੱਥੇ ਕਰਨਾ ਹੈ। ਸ਼ਾਇਦ ਪਹੁੰਚੇ ਹੋਣ ਸਰਪੰਚ ਪ੍ਰੇਮ ਸਿੰਘ ਜੀ, ਜਿਨ੍ਹਾਂ ਨੇ ਉੱਨੀ ਸੌ ਵੀਹ ਦੇ ਵਿੱਚ ਲਗਭਗ ਉੱਨੀ ਉੱਨੀ ਸੌ ਉੱਨੀ ਤੋਂ ਲੈ ਕੇ ਕਈ ਸਾਲ ਜੇਲ੍ਹਾਂ 'ਚ ਵੀ ਰਹੇ ਪੰਜਾਬ ਦੀਆਂ ਮੰਗਾਂ ਪ੍ਰਤੀ, ਪੰਜਾਬ ਦੀਆਂ ਹੱਕਾਂ ਪ੍ਰਤੀ। ਤੇ ਬੜੀ ਦੇਰ ਉਹ ਮੈਨੂੰ ਦੱਸਿਆ ਕਰਦੇ ਸੀ, ਕਹਿੰਦੇ ਅਸੀਂ ਜਦੋਂ ਭੁੱਖ ਲੱਗਣੀ ਨਾ ਤਾਂ ਅਸੀਂ ਨੱਠ ਕੇ ਜਾ ਕੇ ਸਵਾਮੀ ਜੀ ਦੀ ਕੁਟੀਆ 'ਚ ਲੁਕ ਜਾਣਾ। ਉੱਥੇ ਮਠਿਆਈ ਮਠੂਈ ਬੜੀ ਹੁੰਦੀ ਸੀ, ਕਹਿੰਦੇ ਫਰੂਟ ਆਏ ਹੁੰਦੇ ਸੀ ਸ਼ਹਿਰ ਚੋਂ। ਕਹਿੰਦੇ ਉਹਨਾਂ ਨੇ ਕਹਿਣਾ, ਐਸਾ ਕਰੋ ਭਾਈ, ਮੇਰੇ ਕੋਲ ਨਾ ਪਕੜ ਲੈ ਪੁਲਿਸ। ਪੁਲਿਸ ਲੱਭਦੀ ਫਿਰਦੀ ਸੀ। ਕਹਿੰਦੇ ਪੰਜਾਬ ਦੇ ਜਿਹੜੇ ਹੱਕ ਨੇ ਕਿਤੇ ਐਵੇਂ ਥੋੜੀ ਮਿਲੇ ਹੋਏ ਆਪਾਂ ਨੂੰ, ਪਾਣੀ ਦੇ ਹੱਕ ਹੋਰ ਬੜਾ ਬਜ਼ੁਰਗਾਂ ਨੇ ਜੰਗ ਲੜਿਆ, ਬੜਾ ਕੁਝ ਲੜ ਕੇ ਲਿਆ ਆਪਾਂ, ਧਰਨੇ ਦੇ ਦੇ ਕੇ, ਜਾਨਾਂ ਦੇ ਦੇ ਕੇ, ਕੁਰਬਾਨੀਆਂ ਜੇਲ੍ਹਾਂ ਕੱਟ ਕੇ। ਸੋ ਉਹਨਾਂ ਦੇ ਵਿੱਚ ਇਸ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ। ਤੇ ਉਹਦੇ ਵਿੱਚੋਂ ਇੱਕ ਛੋਟੀ ਜਿਹੀ ਮੈਂ ਹੁੰਦੇ ਤੇ ਕਹਿੰਦੇ ਵੀ ਮੈਂ ਰਵੀ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਮੈਂ ਤਾਂ ਆਇਆ, ਮੈਨੂੰ ਮੇਰੇ ਮਿੱਤਰ ਪ੍ਰੇਮ ਸਿੰਘ ਜੀ ਨੇ ਬੁਲਾਇਆ, ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੇ ਉਹ ਮੇਰੀ ਬੇਨਤੀ ਸੁਣਨ ਤੋਂ ਪਹਿਲਾਂ ਫੇਰ ਬੋਲਣ ਲਈ ਮਾਈਕ ਮਿਲੂਗਾ, ਨਹੀਂ ਅਸੀਂ ਸਾਰੀ ਸੰਗਤ ਚੱਲੀ ਆਪਣੇ ਘਰ। ਉਹ ਹੱਥ ਜੋੜ ਕੇ ਖੜ ਗਏ, ਕਹਿੰਦੇ ਹਾਂਜੀ ਦੱਸੋ, ਇੱਥੇ ਹੀ ਮਨਜ਼ੂਰ ਹੈ। ਬਾਂਹ ਤੋਂ ਫੜ ਕੇ ਜਿਵੇਂ ਦੋ ਚਾਰ ਕਿੱਲਿਆਂ ਦਾ ਫਰਕ ਹੋਵੇ ਇੰਨੀ ਕੁ ਦੂਰ ਲੈ ਗਏ, ਲਿਜਾ ਕੇ ਕਹਿੰਦੇ ਆ ਨੀਂਹ ਪੱਥਰ ਦੇਖੋ ਤਾਂ ਤੁਸੀਂ ਉਹ ਰੱਖਿਆ ਸੀ ਉੱਨੀ ਸੌ ਅਠੱਤਰ ਦਾ ਸ਼ਾਇਦ ਉਨਾਸੀ ਦਾ ਰੱਖਿਆ ਹੋਇਆ ਨੀਂਹ ਪੱਥਰ, ਹਾਈ ਸਕੂਲ ਬਣਾਇਆ ਜਾਊਗਾ। ਕਹਿੰਦੇ ਵੀ ਤੁਸੀਂ ਤਾਂ ਫਿਰ ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ, ਤੇ ਇੱਕ ਤਾਂ ਮਾਈਕ ਵਿੱਚ ਨੂੰ ਬੋਲ ਕੇ ਜਾਣਾ ਵੱਖਰੀ ਗੱਲ, ਤੁਸੀਂ ਤਾਂ ਨੀਂਹ ਪੱਥਰ ਰੱਖ ਕੇ ਭੁੱਲ ਗਏ, ਇਸ ਕਰਕੇ ਤੁਹਾਨੂੰ ਮੌਕਾ ਨਹੀਂ ਦੇਣਾ ਸੀ ਬੋਲਣ ਦਾ। ਪੈਰ ਫੜ ਕੇ ਖੜ ਗਿਆ ਸੀ। ਬਹੁਤ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ। ਸੋ ਇੱਥੇ ਸਮਾਪਤੀ ਹੈ। ਆਓ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ ਭਾਈ, ਕਿਰਪਾ ਕਰਨ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਇਲਾਕੇ ਨੂੰ। ਸੋ ਆਹ ਸਥਾਨ ਤੇ ਵੀ ਕਿਰਪਾ ਬਹੁਤ ਹੈ। ਸੋ ਬੁੱਗਾ ਜੀ ਦੱਸ ਰਹੇ ਸੀ, ਕਹਿੰਦੇ ਨਾਲੇ ਮੇਰੇ ਖੇਤ ਨੇ ਪਿਛਲੇ ਪਾਸੇ, ਤੇ ਮਹਾਂਪੁਰਖ ਕਿਹਾ ਕਰਦੇ ਸੀ, ਕਹਿੰਦੇ ਜ਼ਿਮੀਂਦਾਰ ਤਾਂ ਅੱਧਾ ਫਸਲ ਕੋਲ ਵੈਸੇ ਹੀ ਹੁੰਦਾ ਹੈ, ਤੇ ਉਹ ਕਿਉਂਕਿ ਫਸਲਬਾੜੀ ਦੇ ਵਿੱਚ ਰੁੱਝਿਆ ਰਹਿੰਦਾ ਹੈ। ਕਰਮ ਬਹੁਤ ਵੱਡਾ ਹੈ ਜਿਹਦੀ ਕਿਰਤ ਹੈ ਕਿਸਾਨੀ। ਇਹਦੇ ਵਿੱਚ ਰਹਿ ਕੇ ਜਦੋਂ ਕਿਤੇ ਉਹ ਤੁਰਦਾ ਫਿਰਦਾ ਵਾਹਿਗੁਰੂ ਵਾਹਿਗੁਰੂ ਕਰਦਾ ਰਿਹਾ, ਸੰਤ ਬਣ ਗਿਆ, ਨਾਮ ਜਪ ਲਿਆ। ਸੰਤ ਕਿਹਨੂੰ ਕਹਿੰਦੇ? ਕੱਪੜਿਆਂ ਦਾ ਨਾਮ ਥੋੜੀ ਸੰਤ, ਜਿਹਦਾ ਅੱਠੋਂ ਪਹਿਰ ਅਰਾਧਦਾ ਫਿਰਦਾ, ਜਿਹਦੇ ਅੰਦਰ ਭੈ ਹੈ, ਜਿਹਦੇ ਅੰਦਰ ਅਦਬ ਹੈ, ਜਿਹਦੇ ਅੰਦਰ ਉਸ ਪਰਮੇਸ਼ਰ ਨੂੰ ਚੇਤੇ 'ਚ ਰੱਖਿਆ ਹੋਇਆ, ਚਿੱਤ ਵਿੱਚ ਲਈ ਫਿਰਦਾ ਹੈ। ਸੋ ਵਾਹਿਗੁਰੂ ਕਿਰਪਾ ਕਰੇ ਦੋ ਹਜ਼ਾਰ ਪੰਦਰਾਂ ਤੋਂ ਕਹਿੰਦੇ ਹੁਣ ਤੱਕ ਇਸ ਸਥਾਨ ਤੇ ਆ ਜੀਦਾ, ਬਹਿ ਜੀਦਾ ਕਈ ਵਾਰ। ਸੋ ਉਹ ਸਾਰੇ ਭਲੇ ਨੇ ਮਹਾਂਪੁਰਖ ਸਾਧੂ ਜਨ ਜਿਹੜੇ ਸਾਨੂੰ ਜੋੜਦੇ ਨੇ। ਸੋ ਪਿਆਰਿਓ ਆਓ ਇੱਥੇ ਸਮਾਪਤੀ ਹੈ। ਇੱਕ ਦਿਨ ਖਾਨ ਸਾਹਿਬ ਦਾ, ਸੇਵਾਦਾਰਾਂ ਦਾ, ਦਰਸ਼ਨ ਸਿੰਘ ਜੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੜੇ ਚਿਰ ਬਾਅਦ ਮੇਲਾ ਹੋਇਆ ਉਹਨਾਂ ਨਾਲ ਵੀ, ਲਗਭਗ ਦਸ ਬਾਰਾਂ ਸਾਲ ਬਾਅਦ ਦਰਸ਼ਨ ਹੋਏ ਹੋਣੇ ਆ।
ਪਰਮ ਸਤਿਕਾਰਯੋਗ ਬਾਬਾ ਜੀ ਦੇ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹਾਂ, ਜਿਸ ਗਊ ਦੇ ਜਾਏ ਨੇ ਸਤਵਿੰਦਰ ਸਿੰਘ ਜੀ ਬੁੱਗਾ, ਰਣਜੀਤ ਸਿੰਘ ਜੀ ਸਹੋਤਾ, ਬਾੜੀਆਂ, ਸੁੱਖਾ ਨਾਗਰਾ, ਗੋਲੂ ਜੋਧਾ, ਚੌਧਰੀ ਸਤਿਆਣਾ। ਇਸ ਗਊ ਦੇ ਜਾਏ ਨੇ ਪੰਜਾਬ ਦੇ ਅਨੇਕਾਂ ਖੇਡ ਮੇਲਿਆਂ 'ਚ ਜਿੱਤਾਂ ਪ੍ਰਾਪਤ ਕਰਕੇ ਨਗਰ ਦਾ, ਬਾਹਰ ਬੈਠੇ ਬਾਈ ਰਣਜੀਤ ਸਿੰਘ ਹੋਰਾਂ ਦੇ ਪਰਿਵਾਰ ਦਾ ਬਹੁਤ ਵੱਡਾ ਨਾਂ ਕੀਤਾ।
ਕਿਉਂਕਿ ਇਸ ਗਊ ਦੇ ਜਾਏ ਨੇ ਜਿਸ ਦਿਨ ਪਹਿਲੀ ਜਿੱਤ ਪ੍ਰਾਪਤ ਕਰੀ, ਉਸ ਦਿਨ ਵੀ ਇਹਨੇ ਪਹਿਲਾ ਇਨਾਮ ਮੋਟਰਸਾਈਕਲ ਜਿੱਤਿਆ ਤਾ ਮੁਆਈ ਦੇ ਮੇਲੇ ਤੇ। ਬੜੇ ਪਿਆਰ ਸਤਿਕਾਰ ਦੇ ਨਾਲ ਬਾਈ ਬੁੱਗਾ ਜੀ ਨੇ ਇਹਨੂੰ ਪਾਲਿਆ, ਪਾਲ ਕੇ ਪੰਜਾਬ ਦੇ ਪੇਂਡੂ ਖੇਡ ਮੇਲਿਆਂ 'ਚ ਲਿਆ ਕੇ ਅਨੇਕਾਂ ਹੀ ਜਿੱਤਾਂ ਪ੍ਰਾਪਤ ਕਰੀਆਂ। ਜਿੱਥੇ ਕੈਰੀ ਦੌੜ ਦੇ ਵਿੱਚ ਤਾਂ ਜਿੱਤਾਂ ਪ੍ਰਾਪਤ ਕਰੀਆਂ ਹੀ ਕਰੀਆਂ, ਦੁਆਬੇ ਦੇ ਵਿੱਚ ਦੂਹਰੀ ਦੌੜ ਨੂੰ ਵੀ ਇਹਨੇ ਪਹਿਲੇ ਨੰਬਰਾਂ ਤੱਕ ਪ੍ਰਾਪਤ ਕਰੇ। ਇੱਕ ਨਹੀਂ ਅਣਗਿਣਤ ਮੇਲੇ ਇਸ ਗਊ ਦੇ ਜਾਏ ਨੇ ਜਿੱਤੇ। ਸੋ ਜਿਸ ਦਿਨ ਪਹਿਲੀ ਜਿੱਤ ਪ੍ਰਾਪਤ ਕੀਤੀ, ਸਾਡੇ ਉਸਤਾਦ ਮਾਸਟਰ ਗੁਰਮੇਲ ਸਿੰਘ ਜੀ ਗਿੱਲ ਝੱਲੀਆਂ ਕਲਾਂ ਮੁਆਈ ਦੇ ਖੇਡ ਮੇਲੇ ਤੇ ਇਹਨੇ ਪਹਿਲਾ ਨੰਬਰ ਪ੍ਰਾਪਤ ਕੀਤਾ, ਮੁੜ ਪਿੱਛੇ ਨਹੀਂ ਹਟਿਆ। ਹੁਣ ਵੀ ਥੋੜੇ ਸਮਾਂ ਪਹਿਲਾਂ ਹੀ ਦੁਆਬੇ 'ਚ ਪਿੰਡ ਰਸੂਲਪੁਰ ਪੈਂਦਾ, ਉਸ ਖੇਡ ਦੇ ਵਿੱਚ ਵੀ ਇਹਨੇ ਗਊ ਦੇ ਜਾਏ ਨੇ ਪਹਿਲਾ ਨੰਬਰ ਪ੍ਰਾਪਤ ਕਰਿਆ ਤਾਂ ਉਹ ਦਿਨ ਤੋਂ ਬਾਅਦ ਢਿੱਲਾ ਹੋਇਆ। ਸੋ ਬੜੀ ਆਸ ਉਮੀਦ ਤੇ ਅਕਸਰ ਅਸੀਂ ਵੀ ਗੱਲਾਂ ਬਾਤਾਂ ਕਰਦੇ ਤੇ ਕਿ ਹੁਣ ਦੋ ਚਾਰ ਦਿਨ ਬਾਅਦ ਉਹ ਵੀ ਬਲਦ ਖੇਡਾਂ 'ਚ ਆਊਗਾ, ਪਰ ਨਹੀਂ, ਪਰਮਾਤਮਾ ਨੇ ਉਸ ਦਾਤੇ ਦੀ ਰਜ਼ਾ ਦੇ ਵਿੱਚ ਰਹਿਣਾ ਪੈਂਦਾ ਹੈ ਕਿ ਬਿਮਾਰ ਹੋਣ ਤੋਂ ਬਾਅਦ ਉਹ ਠੀਕ ਨਹੀਂ ਹੋਇਆ। ਸੋ ਵੀਹ ਤਰੀਕ ਨੂੰ ਸਾਤੋਂ ਸਦਾ ਲਈ ਵਿਛੋੜਾ ਦੇ ਗਿਆ। ਬਹੁਤ ਵੱਡਾ ਦੁੱਖ ਹੈ ਪੰਜਾਬ ਦੇ ਸਮੂਹ ਬੈਲਦਰਾਕ ਵੀਰਾਂ ਦੇ ਵਿੱਚ। ਸੋ ਅੱਜ ਆਪ ਸਭ ਆਏ ਹੋ, ਤੁਹਾਡਾ ਵੀ ਸਾਰੇ ਸਤਿਕਾਰਯੋਗ ਵੀਰਾਂ ਦਾ ਸੀ ਸਾਡੇ ਉਸਤਾਦ ਮਾਸਟਰ ਗੁਰਮੇਲ ਸਿੰਘ ਜੀ ਗਿੱਲ ਝੱਲੀਆਂ ਕਲਾਂ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਸ ਵਿਛੜੀ ਆਤਮਾ ਨੂੰ ਜੋ ਸ਼ਰਧਾ ਦੇ ਫੁੱਲ ਭੇਂਟ ਕਰਨ, ਕਿਉਂਕਿ ਇਹ ਜਿਹੜੇ ਗਊ ਦੇ ਜਾਏ ਹੈ, ਆਪਾਂ ਅਨੇਕਾਂ ਹੀ ਵੱਛੇ ਖਰੀਦ ਕੇ ਲਿਆਉਣੇ ਆ। ਸੌ ਵੱਛੇ ਚੋਂ ਕਰੀਬਨ ਦੋ ਚਾਰ ਵੱਛੇ ਆ ਜਿਹੜੇ ਖੇਡਾਂ 'ਚ ਨੰਬਰ ਪ੍ਰਾਪਤ ਕਰਦੇ ਆ। ਇਹ ਬਹੁਤ ਔਖਾ ਹੈ ਜਦੋਂ ਇਹ ਹੀਰੇ ਚਲੇ ਜਾਣ, ਬਹੁਤ ਵੱਡਾ ਬੈਲਦਰਾਕ ਵੀਰਾਂ ਦੇ ਵਿੱਚ। ਸੋ ਅਸੀਂ ਆਪਦਾ ਦੇ ਫੁੱਲ ਭੇਂਟ ਕਰਦੇ ਹਾਂ।
ਗੁਰੂ ਜੀ ਦੇ ਚਰਨਾਂ 'ਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਬੜਾ ਦੁੱਖ ਹੈ ਇਸ ਬਹੁਤ ਬਾਰੇ। ਬਹੁਤ ਸਮਾਂ ਪਹਿਲਾਂ ਮੈਂ ਬੱਗਾ ਚੈੜੀਆਂ ਕੋਲ ਕਿਸੇ ਕੰਮ ਆਇਆ, ਉਹ ਕਹਿਣ ਲੱਗੇ ਵੀ ਬਾਬਾ ਜੀ ਦਾ ਸਥਾਨ ਇੱਥੇ ਮੁਨੀ ਜੀ ਦਾ, ਉੱਥੇ ਜਾ ਕੇ ਆਈਏ। ਅਸੀਂ ਬੁੱਗੇ ਬੱਗੇ ਉਹਨਾਂ ਦੇ ਘਰ ਬਾਈ ਸਰਜੀਤ ਸਿੰਘ ਕੋਲ ਪਹੁੰਚੇ। ਬਾਈ ਸਰਜੀਤ ਸਾਡੇ ਨਾਲ ਆਇਆ। ਜਦ ਇੱਥੇ ਵੱਡੇ ਵੱਡੇ ਝਾੜ ਤੇ ਕੋਈ ਇੱਥੇ ਬਿਲਡਿੰਗ ਨਹੀਂ ਪਈ, ਸਭ ਜਗ੍ਹਾ ਖਾਲੀ ਪਈ ਸੀ। ਝਾੜ ਏਡੇ ਵੱਡੇ ਵੱਡੇ ਨੇ। ਇਹ ਮੈਨੂੰ ਵੀ ਵਿੱਚ ਬਾਈ ਸਰਜੀਤ ਹੋਣੀ ਬਈ ਮੁਨੀ ਜੀ, ਉਹਨਾਂ ਨੇ ਇੱਥੇ ਹੀ ਸੇਵਾ ਕੀਤੀ ਹੈ, ਭਗਤੀ ਕੀਤੀ ਹੈ ਆਪਣੀ। ਕੋਈ ਇੱਥੇ ਉਹਨਾਂ ਦੇ ਲੁਕਣ ਵਾਸਤੇ ਕੋਈ ਥਾਂ ਨਹੀਂ ਸੀ ਇਹੋ ਜਿਹੀ। ਉਹ ਝਾੜ ਹੇਠਾਂ ਹੀ ਆਪਣੀ ਜ਼ਿੰਦਗੀ ਬਤੀਤ ਕਰੀ ਹੈ, ਇੱਥੇ ਹੀ ਉਹਨਾਂ ਨੇ ਭਗਤੀ ਕਰੀ ਹੈ।
ਹੁਣ ਕਈ ਸਾਥੀ ਆਪਣੇ ਸੋਚਦੇ ਹੋਣੇ ਆ, ਅੰਤਿਮ ਅਰਦਾਸ ਸਮੇਂ ਇੱਥੇ ਕਿਉਂ ਪਰ ਉਹਦਾ ਭੋਗ ਪਾਇਆ ਬਹੁਤ ਦਾ। ਜਦੋਂ ਨਾਮ ਬਣਦੇ ਆ, ਫਿਰ ਨਾਮ ਨੂੰ ਹਰ ਇੱਕ ਬੰਦਾ ਸੋਚਦਾ ਵੀ ਕੋਈ ਕੰਮ ਕਰਦਾ ਵੀ ਮੇਰਾ ਵੀ ਨਾਮ ਬਣੇ, ਕਿ ਉਹ ਨਾਮ ਜੇ ਨਾ ਬਣੇ ਫਿਰ ਤਾਂ ਗੱਲ ਨਹੀਂ ਬਣਦੀ ਨਾਮ ਦਾ। ਬੁੱਗਾ ਚੈੜੀਆਂ ਬੜੇ ਬਹੁਤ ਆਇਆ। ਅਸੀਂ ਨਗੌਰ ਪਰਬਲ ਸਾਹਿਬ ਦੀ ਮੰਡੀ, ਤਕਰੀਬਨ ਸਾਡਾ ਟੋਲਾ ਵੀਹ ਬਾਈ ਸਾਲ ਤੇ ਜਾਂਦਾ ਹੈ। ਬਹੁਤ ਪੁੱਛਿਆ ਇਹ ਬੁੱਗੇ ਕੋਲ ਵੀ ਨਹੀਂ ਪੁੱਛੇ। ਜੇ ਕਿਤੇ ਗੱਲ ਕਰਨੀ, ਬੁੱਗੇ ਕਿੱਥੇ ਆ ਤੂੰ? ਮੈਂ ਬਾਬਾ ਮੁੰਨੀ ਜੀ ਦੇ ਸਥਾਨ ਤੇ ਬਾਬਾ ਜੀ ਨੂੰ ਬੇਨਤੀ ਕਰਦਾ, ਉੱਥੇ ਬੈਠਾ ਹਾਂ। ਤੇ ਬਾਬਾ ਜੀ, ਮੈਨੂੰ ਵੀ ਕਿਹੋ ਜਿਹਾ ਹੋਣ ਦੋ ਨਾਲ ਦੁਨੀਆ ਦੇ ਵਿੱਚ ਮੇਰਾ ਨਾਮ ਵੀ ਹੋਵੇ, ਪੰਜਾਬ 'ਚ ਮੇਰਾ ਨਾਮ ਹੋਵੇ, ਮੇਰੇ ਪਿੰਡ ਦਾ ਨਾਮ ਹੋਵੇ, ਮੇਰੇ ਇਲਾਕੇ ਦਾ ਨਾਮ ਹੋਵੇ। ਫਿਰ ਅਸੀਂ ਵੀਹ ਸੌ ਸਤਾਰਾਂ ਦੇ ਵਿੱਚ ਫਿਰ ਪਰਬਲਸਰ ਗਏ। ਪਰਬਲਸਰ ਗਏ, ਉੱਥੇ ਦੋ।